ਹਾਂਜੀ, ਅੱਜ ਆਉਣਾ ਹੈਗਾ ਨਗਰ ਕੀਰਤਨ, ਜਿਹੜਾ ਵੱਡੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈਗਾ, ਅਤੇ ਉਹਦੇ ਸੰਬੰਧ ਵਿੱਚ ਆਪਾਂ ਨਗ ਲੜੀਆਂ ਲਾਉਣੀਆਂ ਨੇ, ਝੰਡੀਆਂ ਲਾਉਣੀਆਂ ਨੇ। ਮੁੰਡੇ ਪਹੁੰਚ ਚੁੱਕੇ ਆ ਅਤੇ ਆਹ ਜਿਹੜੀ ਸਾਰੀ ਜਗ੍ਹਾ ਇੱਥੇ ਝੰਡੀਆਂ ਲਾਉਣੀਆਂ ਆਪਾਂ, ਲੜੀਆਂ ਜਿਹੜੀਆਂ ਨੇ ਆਹ, ਅਤੇ ਤਿਆਰੀ ਕਰ ਲਈ ਆ ਮੁੰਡਿਆਂ ਨੇ, ਝੰਡੀਆਂ ਝੁੰਡੀਆਂ ਚੱਕ ਲਈਆਂ ਬਾਬੇ ਦਾ ਨਾਮ ਲੈ ਕੇ, ਅਤੇ ਜਗ੍ਹਾ ਕਾਫੀ ਆ ਅਤੇ ਸਟਾਰਟਿੰਗ ਕਰਦੇ ਆ ਝੰਡੀਆਂ ਲਾਉਣ ਦੀ। ਅਤੇ ਇੱਥੋਂ ਹੁਣ ਆਪਾਂ ਕੀ ਕੀਤਾ, ਰੱਸੀ ਪਾ ਲਈ। ਰੱਸੀ ਪਾ ਕੇ ਇਹਦੇ ਨਾਲ ਬੰਨ੍ਹ ਬੰਨ੍ਹ ਕੇ ਉਹ ਲੰਮੀਆਂ ਲੈ ਜਾਣੀਆਂ ਨੇ ਝੰਡੀਆਂ ਸਾਰੀਆਂ ਹੀ, ਉਹ ਤੱਕ ਲਾਉਣੀਆਂ ਗੁਰਦੁਆਰਾ ਸਾਹਿਬ ਦੇ ਲਵੇ ਤੱਕ। ਮਨਤਾਜ ਤੇ ਕਾਲਾ, ਮਨਤਾਜ ਕਾਲੇ ਨੂੰ ਘੂਰਦਾ ਹੈਗਾ, ਮਨਤਾਜ ਕਾਲੇ ਨੂੰ ਘੂਰਦਾ ਫਿਰਦਾ ਕਹਿੰਦੇ। ਅਤੇ ਮੁੰਡੇ ਸਾਰੇ ਹੀ ਪਹੁੰਚੇ ਹੋਏ ਆ ਘਰਾਂ ਦੇ, ਕਿਉਂਕਿ ਝੰਡੀਆਂ ਐ ਲੰਮੀਆਂ ਪਾ ਪਾ ਕੇ। ਹੁਣ ਇੱਧਰ ਦੂਜੇ ਪਾਸੇ ਕੀ ਕਰਨਾ ਹੈਗਾ, ਉਰਲੇ ਪਾਸੇ ਆ ਇੱਥੇ ਕੋਠੇ ਦੇ ਉੱਪਰ ਰੱਸਾ ਰੱਸਾ ਬੰਨ੍ਹ ਕੇ ਅੰਮ੍ਰਿਤਪਾਲ ਗੋਨੇ ਵਾਲਾ ਪਹੁੰਚਿਆ ਹੋਇਆ ਹੈਗਾ। ਇਹਦੇ ਨਾਲ ਜੋੜ ਕੇ ਫਿਰ ਝੰਡੀਆਂ ਸਾਰੀਆਂ ਉੱਪਰ ਚੱਕ ਦੇਣੀਆਂ। ਅਤੇ ਦੂਜੇ ਪਾਸੇ ਮੰਦਰ ਨੇ ਕਹਿੰਦੇ ਝੰਡੀ ਉਲਝਾ ਲਈ ਆ, ਮੰਦਰ ਨੇ ਝੰਡੀ ਉਲਝਾ ਲਈ ਆ। ਇਹਦਾ ਮੰਦਰ ਦਾ ਸਟਾਈਲ ਵੀ ਕਹਿੰਦੇ ਪੰਦਰਾਂ ਸਾਲਾਂ ਤੋਂ ਮੈਂ ਦੇਖਦਾ ਰਿਹਾ, ਆਹੀ ਆ ਚੋਬਰ ਦਾ ਸਟਾਈਲ। ਉਹ ਤੱਕ ਲੰਮੀਆਂ ਝੰਡੀਆਂ ਪਾਤੀਆਂ ਨੇ। ਅਤੇ ਹੁਣ ਇੱਧਰ ਦੂਜੇ ਪਾਸੇ ਵੀ ਕੀ ਕਰਨਾ ਗਾ, ਆਹ ਰੱਸੀ ਉੱਪਰ ਫੜਾ ਕੇ ਬੰਨ੍ਹ ਦੇਣੀ ਆ ਤਾਂ ਕਿ ਝੰਡੀਆਂ ਵਧੀਆ ਤਰੀਕੇ ਨਾਲ ਉੱਪਰ ਚੱਕੀਆਂ ਜਾਣ, ਵਧੀਆ ਤਰੀਕੇ ਨਾਲ ਝੰਡੀਆਂ ਕਸੀਆਂ ਜਾਣ। ਇੱਧਰੋਂ ਵੀ ਰੱਸੀ ਦੇ ਨਾਲ ਝੰਡੀਆਂ ਬੰਨ੍ਹੀਆਂ ਜਾ ਰਹੀਆਂ ਨੇ। ਆਪਣੇ ਕੋਲੇ ਐਤਕੀ ਪਤਾ ਨਹੀਂ ਕਿਹੜੇ ਤਰੀਕੇ ਨਾਲ ਸਮਾਨ ਘੱਟ ਗਿਆ ਅਤੇ ਦੌਣਾਂ ਪੰਜ ਨਵੀਆਂ ਲੈ ਕੇ ਆਂਦੀਆਂ ਨੇ। ਅਤੇ ਹੁਣ ਇੱਕ ਪਾਸਿਓਂ ਤਾਂ ਉੱਧਰੋਂ ਗੇਟ ਵਾਲੇ ਪਾਸਿਓਂ ਤਾਂ ਰੱਸੀ ਬੰਨ੍ਹਤੀ ਆ ਉੱਪਰ, ਅਤੇ ਜਿਹੜਾ ਦੂਜੇ ਪਾਸਿਓਂ ਆ ਉਰਲੇ ਪਾਸਿਓਂ ਇਹਦੇ ਉੱਪਰ ਰੱਸੀ ਬੰਨ੍ਹਣ ਵਾਲੀ ਆ। ਜੋਤ ਧਾਲੀਵਾਲ, ਇਹਨੇ ਵੀ ਮੁੰਡੇ ਨੇ ਬੜੀ ਸੇਵਾ ਕਰਾਈ ਆ, ਬੜੀ ਸੇਵਾ ਕਰਾਈ ਆ। ਅਤੇ ਯਾਰ ਸਾਰੇ ਘਰਾਂ ਦੇ ਮੁੰਡੇ ਨਾ ਬਹੁਤ ਵਧੀਆ ਸੇਵਾ ਕਰਾਉਂਦੇ ਆ, ਝੰਡੀਆਂ ਲਾਉਣ ਵੇਲੇ ਵੀ, ਲਹਾਉਣ ਵੇਲੇ ਵੀ। ਇਹ ਆਓ ਚੱਕ, ਕਾਲੇ ਨੇ ਮਾਰਿਆ ਰੱਸਾ ਵਗਾ ਕੇ। ਤਰਸੂ ਕਹਿੰਦਾ ਮੈਂ ਵੀ ਕ੍ਰਿਕਟ ਖੇਡਦਾ ਰਿਹਾ, ਤਰਸੂ ਕਹਿੰਦਾ ਮੈਂ ਵੀ ਕ੍ਰਿਕਟ ਦਾ ਖਿਡਾਰੀ ਰਿਹਾ ਗਾ। ਹੁਣ ਇਹਨੂੰ ਚੱਕ ਦੇਣਾ ਉੱਪਰ ਸਿਸਟਮ ਨੂੰ ਅਤੇ ਝੰਡੀਆਂ ਬਣ ਜਾਣਗੀਆਂ A to Z N okay good ਰਿਪੋਰਟਾਂ। ਅਤੇ ਝੰਡੀਆਂ ਵਧੀਆ ਕਸੇ ਕਸੀਆਂ ਗਈਆਂ ਨੇ। ਅਤੇ ਹੁਣ ਇੱਦੋਂ ਅੱਗੇ ਜਿਹੜੀਆਂ ਝੰਡੀਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ, ਨਾਲ ਦੀ ਨਾਲ ਹੀ ਝੰਡੀਆਂ ਝੁੰਡੀਆਂ ਖੋਲ੍ਹ ਖੋਲ੍ਹ ਕੇ ਨਾਲ ਦੀ ਨਾਲ ਮੁੰਡੇ ਬੰਨ੍ਹੀ ਜਾਂਦੇ ਆ ਰੱਸੀ ਦੇ ਨਾਲ, ਤਾਂ ਕਿ ਝੰਡੀਆਂ ਜਿਹੜੀਆਂ ਵਧੀਆ ਤਰੀਕੇ ਨਾਲ ਸ਼ੌਂਕ ਦੇ ਨਾਲ ਲਾਈਆਂ ਜਾਣ।
ਦੇਖਣ ਵਾਲੇ ਨੂੰ ਵੀ ਵਧੀਆ ਲੱਗਿਆ, ਅਗਲਾ ਕਹਿੰਦੇ ਵੀ ਹਾਂ ਯਾਰ ਗੱਲਬਾਤ ਹੈਗੀ ਆ ਝੰਡੀਆਂ ਦੀ, ਠੀਕ ਆ ਨਾ। ਹੁਣ ਮੁੰਡਿਆਂ ਨੂੰ ਲੱਗੀ ਆ ਭੁੱਖ, ਜਿਹੜੀ ਆ ਹੁਣ ਕੁਲਚੇ ਬਰਗਰਾਂ ਦੀ ਸੇਵਾ ਸਟਾਰਟ ਆ। ਅਤੇ ਸਾਰਿਆਂ ਨੇ ਖਾਧਾ ਇੱਕ ਇੱਕ ਕੁਲਚਾ ਅਤੇ ਕੁਲਚੇ ਦਾ ਗਰਮ ਗਰਮ ਦਾ ਮਾਣਿਆ ਸਾਰੇ ਵੀਰਾਂ ਨੇ ਆਨੰਦ। ਕਹਿੰਦੇ ਭੁੱਖ ਬਹੁਤ ਜ਼ਿਆਦਾ ਲੱਗੀ ਸੀ, ਜ਼ੋਰ ਬਾਹਲਾ ਲੱਗ ਗਿਆ ਸੀ ਮੁੰਡਿਆਂ ਦਾ। ਅਤੇ ਉਦੋਂ ਬਾਅਦ 'ਚ ਫੇਰ ਕਰਤਾ ਕੰਮ ਸਟਾਰਟ ਝੰਡੀਆਂ ਦਾ। ਅਤੇ ਬਸ ਕੁਛ ਟਾਈਮ ਦਾ ਹੀ ਹੁਣ ਤਾਂ ਕੰਮ ਰਹਿ ਗਿਆ ਇਹਨਾਂ ਦਾ। ਨਾਲ ਦੀ ਨਾਲ ਜਿਹੜੀਆਂ ਝੰਡੀਆਂ ਬੰਨ੍ਹੀ ਜਾਂਦੇ ਆ ਮੁੰਡੇ, ਅਤੇ ਨਾਲ ਦੀ ਨਾਲ ਇੱਧਰੋਂ ਝੰਡੀਆਂ ਜਸਨੇ ਹੁਣੀ, ਮੰਦਰ ਹੁਣੀ ਲਾਈ ਜਾਂਦੇ ਆ। ਬਹੁਤ ਵੱਡੀ ਸੇਵਾ ਕਰਦੇ ਆ ਮੁੰਡੇ ਵੀ। ਝੰਡੀਆਂ ਤਾਂ ਬੰਨ੍ਹਤੀਆਂ ਅਤੇ ਹੁਣ ਕੀ ਕਰਨਾ, ਜਿਹੜੀ ਰੱਸੀ ਆ ਉਹ ਦੋਨੇ ਪਾਸੇ ਕੱਸਣੀ ਆ, ਇੱਕ ਇੱਧਰਲੇ ਪਾਸੇ ਅਤੇ ਇੱਧਰ ਦੂਜੇ ਪਾਸੇ ਕੋਠੀ ਦੇ ਨਾਲ। ਕੋਚ ਸਾਹਿਬ ਵੀ ਆਪ ਪਹੁੰਚੇ ਹੋਏ ਨੇ, ਰਾਏ ਵਿਚਾਰ ਦਿੰਦੇ ਆ ਵੀ ਐ ਨਹੀਂ ਐਂ ਕਰੋ ਮੁੰਡਿਓ, ਐ ਨਹੀਂ ਐਂ ਕਰੋ ਮੁੰਡਿਓ। ਇੱਧਰੋਂ ਤਾਂ ਕੰਪਲੀਟ ਕਰਤਾ ਕੰਮ ਅਤੇ ਹੁਣ ਇੱਧਰੋਂ ਵੀ ਜਿਹੜੀਆਂ ਬਸ ਉੱਚੀ ਚੱਕ ਦੇਣੀ ਆ ਝੰਡੀਆਂ, ਅਸੀਂ ਰੱਸੀ ਰੁੱਸੀ ਨਾਲ ਬੰਨ੍ਹੀ ਜਾਂਦੇ ਆ ਮੁੰਡੇ ਇੱਧਰ ਮੰਦਰ ਹੁਣੀ ਸਾਰੇ। ਅਤੇ ਦੂਜੇ ਪਾਸੇ ਵੀ ਜੋਤ ਨੇ ਕੀ ਕੀਤਾ, ਰੱਸੀ ਉੱਪਰ ਚੱਕਤੀ ਆ, ਬੰਨ੍ਹਤੀਆਂ ਝੰਡੀਆਂ ਅਤੇ ਬਸ ਲਗਭਗ ਝੰਡੀਆਂ ਕੰਪਲੀਟ ਹੀ ਆ। ਅਤੇ ਐਨ ਕੇਰਾਂ ਦੇਖੋ ਵੀ ਪੂਰੇ ਸ਼ੌਂਕ ਨਾਲ ਮੁੰਡਿਆਂ ਨੇ ਜਚਾਤੀਆਂ ਝੰਡੀਆਂ। ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਗਰ ਕੀਰਤਨ ਆਉਣਾ ਗਾ, ਉਹਦੇ ਸਤਿਕਾਰ ਵਜੋਂ ਇਹ ਝੰਡੀਆਂ ਲਾਈਆਂ ਗਈਆਂ ਨੇ। ਜਿਹੜਾ ਵੱਡੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਵਿੱਚ ਆਪਣੇ ਨਗਰ ਗਹਿਲ ਵਿਖੇ ਨਗਰ ਕੀਰਤਨ ਆਉਂਦਾ ਹੁੰਦਾ, ਉਹਨਾਂ ਦੇ ਲਈ ਝੰਡੀਆਂ ਲਾਈਆਂ ਗਈਆਂ ਨੇ। ਉਮੀਦ ਕਰਦੇ ਹਾਂ ਸਾਡੀ ਬਸ ਜਿਹੜੀ ਠੀਕ ਠਾਕ ਜਿਹੀ ਕੋਸ਼ਿਸ਼ ਆ ਤੁਹਾਨੂੰ ਵਧੀਆ ਲੱਗੀ ਹੋਵੇਗੀ। ਓਕੇ ਜੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਵਸਦੇ ਰਹੋ।